ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣਾ YouTube channel Dhillon boutique ਤੇ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਹਾਂਜੀ, ਤਾਂ ਅੱਜ ਆਪਾਂ ਇੱਕ ਤੁਹਾਡੇ ਲਈ ਬਹੁਤ ਹੀ ਸੋਹਣਾ ਸੂਟ ਲੈ ਕੇ ਆਏ ਹਾਂ, ਲਾਈਟ ਪਰਪਲ ਸੂਟ, ਜਿਹਦੇ ਉੱਪਰ ਬਹੁਤ ਹੀ ਸੋਹਣਾ ਵਰਕ ਹੋਇਆ, ਆਰੀ ਵਰਕ। ਹਾਂਜੀ, ਤੁਸੀਂ ਫਿਨਿਸ਼ਿੰਗ ਜਿਹੜੀ ਚੈੱਕ ਕਰ ਸਕਦੇ ਹੋ, ਬਹੁਤ ਹੀ ਫਿਨਿਸ਼ਿੰਗ ਦੇ ਨਾਲ ਵਰਕ ਕੀਤਾ ਗਿਆ। ਤੇ ਚਨੌਨ ਦਾ ਦੁਪੱਟਾ, ਦੁਪੱਟੇ ਤੇ ਇਹ ਵਾਲੀ ਜਿਹੜੀ ਆਪਾਂ ਲੈਸ ਲਗਾਈ ਆ। ਗਲੇ ਤੇ ਵਰਕ ਆਊਗਾ ਜੀ, ਪੂਰੇ ਸੂਟ ਦੇ ਵਿੱਚ ਜਿਹੜੀ ਉਹ ਬੁੱਟੀ ਆਊਗੀ। ਇਹ ਵਾਲਾ ਵਰਕ ਬਾਹਾਂ ਤੇ ਆਊਗਾ, ਇਹ ਵਾਲਾ ਜਿਹੜਾ ਆਊਗਾ ਘੇਰੇ ਤੇ ਤੇ ਚਾਕਾਂ ਦੇ ਉੱਪਰ। ਇਹ ਵਾਲਾ ਵਰਕ ਹੈ ਜਿਹੜਾ ਤੁਸੀਂ ਬੈਕ ਸਾਈਡ ਵੀ ਕਰਵਾ ਸਕਦੇ ਹੋ, ਫਰੰਟ ਵੀ ਕਰਵਾ ਸਕਦੇ ਹੋ। ਮੀਨਸ ਜੇ ਤੁਸੀਂ ਇਹ ਕਰਨਾ ਹੈ ਨਾ ਵੀ ਨੈਕ ਦੇ ਉੱਪਰ ਇਕੱਲਾ ਵਰਕ ਰੱਖਣਾ ਤੇ ਬਾਹਾਂ ਤੇ ਰੱਖਣਾ, ਪੂਰੇ ਸੂਟ 'ਚ ਬੂਟੀ ਪਵਾ ਸਕਦੇ ਹੋ। ਘੇਰੇ ਤੇ ਤੇ ਚਾਕਾਂ ਤੇ ਨਹੀਂ ਪਵਾਉਣਾ ਤਾਂ ਇੱਦਾਂ ਵੀ ਕਰ ਸਕਦੇ ਹੋ। ਬੂਟੀ ਵੀ ਤੁਸੀਂ ਜਿਹੜੀ ਹੈਗੀ ਆ ਉਹ ਨਾ ਜੇ ਨਹੀਂ ਪਵਾਉਣੀ, ਕਿਸੇ ਨੂੰ ਪਸੰਦ ਹੁੰਦੀ ਹੈ, ਕਿਸੇ ਨੂੰ ਨਹੀਂ ਪਸੰਦ ਹੁੰਦੀ। ਕਿਸੇ ਨੂੰ ਇਕੱਲੀ ਬੂਟੀ ਪਸੰਦ ਆ, ਮੀਨਜ਼ ਸਾਰਾ ਭਰਿਆ ਭਰਿਆ ਨਹੀਂ ਪਸੰਦ ਹੁੰਦਾ। ਕਿਸੇ ਨੂੰ ਹੈਵੀ ਸੂਟ ਵਧੀਆ ਲੱਗਦਾ, ਹੈਵੀ ਸੂਟ ਤਾਂ ਇੱਦਾਂ ਹੀ ਸਹੀ ਆ। ਜੇ ਕਿਸੇ ਨੇ ਥੋੜ੍ਹਾ ਜਿਹਾ ਹਲਕਾ ਕਰਵਾਉਣਾ ਤਾਂ ਉਹ ਗਲੇ ਦਾ ਵਰਕ ਤੇ ਬਾਹਾਂ ਦਾ ਵਰਕ ਐਂਡ ਇਕੱਲਾ ਘੇਰੇ ਦਾ ਵੀ ਕਰਵਾ ਸਕਦੇ ਆ, ਠੀਕ ਹੈ। ਹਾਂਜੀ, ਤੇ ਇਹ ਨਾਲ ਹੀ ਆਊਗੀ ਜਿਹੜਾ ਇਹ ਸਲਵਾਰ ਦਾ ਵਰਕ ਆਊਗਾ। ਫਿਨਿਸ਼ਿੰਗ ਦੇਖੋ ਤੁਸੀਂ ਕਿੰਨੀ ਫਿਨਿਸ਼ਿੰਗ ਦੇ ਨਾਲ ਵਰਕ ਕੀਤਾ ਗਿਆ। ਫਿਨਿਸ਼ਿੰਗ ਜਿਹੜਾ ਵਰਕ ਵੱਲੋਂ ਤੁਹਾਨੂੰ ਕੋਈ ਕੰਪਲੇਨ ਨਹੀਂ ਦੇਵਾਂਗੇ ਜੀ ਅਸੀਂ। ਕੰਮ ਸਾਡਾ ਪੂਰਾ ਨੀਟ ਐਂਡ ਕਲੀਨ ਹੋਊਗਾ, ਪੂਰੀ ਸਫਾਈ ਦੇ ਨਾਲ। ਇਹ ਤਿੰਨ ਚਾਰ ਜਿਹੜੀਆਂ ਬੂਟੀਆਂ ਸਲਵਾਰ ਚ ਆਉਣਗੀਆਂ, ਇੱਦਾਂ ਵਰਕ ਆਊਗਾ। ਤੁਸੀਂ ਕਿਹੜੇ ਵੀ ਕਿਸੇ ਵੀ ਸਟੱਫ ਤੇ ਕਰਵਾ ਸਕਦੇ ਹੋ, ਕਿਸੇ ਵੀ ਕਲਰ ਦੇ ਵਿੱਚ ਕਸਟਮਾਈਜ਼ ਕਰਵਾ ਸਕਦੇ ਹੋ। ਹਾਂਜੀ, ਤਾਂ ਇੱਕ ਉਸ ਦਿਨ ਨਾ ਵੀਡੀਓ ਕੱਟੀ ਗਈ ਸੀਗੀ, ਪ੍ਰੋਪਰ ਬਣੀ ਨਹੀਂ ਸੀ ਵੀਡੀਓ ਮੇਰੇ ਤੋਂ। ਇਹ ਸੂਟ ਦੀ ਗੱਲ ਕਰ ਰਹੇ ਸੀਗੇ ਵੀ ਇਹ ਸਾੜੀ ਤੋਂ ਕਿੱਦਾਂ ਤਿਆਰ ਕੀਤਾ ਗਿਆ, ਹੈ ਨਾ। ਤਾਂ ਹਾਂਜੀ, ਇਹ ਸਾੜੀ ਤੋਂ ਨਾ ਤਿਆਰ ਕੀਤਾ ਗਿਆ, ਮੀਨਜ਼ ਇਹ ਕਿਸੇ ਕੋਲ ਸਾੜੀ ਸੀਗੀ ਤਾਂ ਖਾਦੀ ਸਿਲਕ ਦੀ ਸਾੜੀ ਤੋਂ ਆਪਾਂ ਸੂਟ ਤਿਆਰ ਕੀਤਾ। ਇਹਦਾ ਕੀ ਕੀਤਾ ਆਪਾਂ, ਜਿਹੜਾ ਬਾਰਡਰ ਹੁੰਦਾ ਸਾੜੀ ਦਾ ਸਾਈਡ ਵਾਲਾ, ਜਿਹੜਾ ਸਾਈਡ ਵਾਲਾ ਉਹ ਕੱਟਿਆ ਗਿਆ, ਸਟ੍ਰੇਟ ਸਲਵਾਰ ਇਹਦੇ ਨਾਲ। ਐਂਡ ਜਿਹੜਾ ਇਹ ਬਾਰਡਰ ਆ, ਇਹ ਆਪਾਂ ਬਾਹਾਂ ਤੇ ਲੈ ਆਂਦਾ ਤੇ ਇਸ ਤਰ੍ਹਾਂ ਘੇਰੇ ਦੇ ਉੱਪਰ ਲਿਆਂਦਾ। ਤੁਸੀਂ ਵੀ ਇਸ ਤਰ੍ਹਾਂ ਜਿਹੜਾ ਹੈਗਾ ਸਾੜੀ ਦੇ ਸਟੱਫ ਤੋਂ ਸੂਟ ਤਿਆਰ ਕਰ ਸਕਦੇ ਹੋ। ਇਹਨੂੰ ਜਿਹੜਾ ਹੈਗਾ ਗਾ ਆਪਾਂ ਵੀ ਪੈਚ ਲਾਉਣ ਦੀ ਲੋੜ ਨਹੀਂ ਪਈ, ਬਿਨਾਂ ਪੈਚ ਤੋਂ ਹੀ ਇਸ ਤਰ੍ਹਾਂ ਟਾਈ ਡਾਈ ਦੇ ਨਾਲ ਬਹੁਤ ਸੋਹਣਾ ਵਰਕ ਹੋਇਆ। ਪੱਲਿਆਂ ਦੇ, ਜਿਹੜੇ ਸਾੜੀ ਦੇ ਪੱਲੇ ਹੁੰਦੇ ਨਾ, ਉਹ ਵਾਲੇ ਬਹੁਤ ਸੋਹਣੇ ਉਹਦੇ ਨਾਲ ਵਰਕ ਹੋਇਆ ਹੋਇਆ ਨਾ, ਬਹੁਤ ਹੀ ਪਿਆਰਾ ਲੱਗਦਾ। ਇੱਦਾਂ ਲੱਗਦਾ ਵੀ ਜਿਵੇਂ ਇੱਦਾਂ ਟਾਈ ਡਾਈ ਸੂਟ ਹੋਵੇ, ਬਟ ਇਹ ਸਾੜੀ ਤੋਂ ਬਣਾਇਆ। ਹਾਂਜੀ, ਤਾਂ ਜਿਹੜਾ ਆਪਣਾ ਇਹ ਵਾਲਾ ਸੂਟ ਹੈ, ਇੱਕ ਕਾਟਨ ਦਾ ਸੂਟ ਆ, ਲੇਸ ਡਿਜ਼ਾਈਨ ਕੀਤਾ। ਇਹ ਵਾਲਾ ਇਹਦੇ ਗਲੇ ਦੀ ਲੇਸ ਲਾ ਕੇ ਆਪਾਂ ਤਿਆਰ ਕੀਤਾ, ਬਹੁਤ ਹੀ ਪਿਆਰੀ ਲੇਸ ਲੱਗੀ ਹੋਈ ਆ।
ਇਹ ਵਾਲਾ ਜਿਹੜਾ ਹੈਗਾ ਲੈਸ ਬਾਹਾਂ ਤੇ ਲਗਾਈ ਗਈ। ਮੇਰੀ ਥੋੜ੍ਹੀ ਜਿਹੀ ਨਾ ਸਿਹਤ ਠੀਕ ਨਹੀਂ, ਮੈਥੋਂ ਅੱਜ ਬਹੁਤ ਜ਼ਿਆਦਾ ਘੱਟ ਬੋਲ ਹੋ ਰਿਹਾ, ਫੀਵਰ ਬਹੁਤ ਜ਼ਿਆਦਾ ਹੋ ਰਿਹਾ, ਤਾਂ ਪਲੀਜ਼ ਤੁਸੀਂ ਸਮਝਣ ਦੀ ਕੋਸ਼ਿਸ਼ ਕਰਿਓ, ਮੈਥੋਂ ਉੱਚੀ ਬੋਲ ਨਹੀਂ ਹੁੰਦਾ। ਇਹਦੇ ਨਾਲ ਆਪਾਂ ਜਿਹੜੀ ਹੈਗੀ ਆ ਇਹ ਵਾਲੀ ਫਰਸ਼ੀ ਸਲਵਾਰ ਬਣਾਈ ਆ। ਤੁਸੀਂ ਸਿੰਪਲ ਸਲਵਾਰ ਦੂਸਰੀ ਵੀ ਬਣਾ ਸਕਦੇ ਹੋ, ਬਟ ਇਹ ਸ਼ੋਰਟ ਸ਼ਰਟ ਦੇ ਨਾਲ ਫਰਸੀ ਸਲਵਾਰ ਹੀ ਸੋਹਣੀ ਲੱਗਦੀ ਆ। ਇਹ ਵਾਲਾ ਆਪਾਂ ਘੇਰੇ ਤੇ ਕੰਮ ਕੀਤਾ, ਬੈਕ ਫਰੰਟ ਦੋਨੋਂ। ਇਹ ਵਾਲਾ ਇਹਦੇ ਨਾਲ ਦੁਪੱਟਾ ਆਪਾਂ ਦੁਪੱਟਾ ਨਾਲ ਰੈਡੀ ਕੀਤਾ ਜੀ। ਜਿਹੜੇ ਹੈਗੇ ਫਰਸ਼ੀ ਸਲਵਾਰ ਜਿਹੜੇ ਹੁੰਦੇ ਆ ਵੀ ਉਹ ਬਿਨਾਂ ਦੁਪੱਟੇ ਤੋਂ ਵੀ ਚੱਲ ਜਾਂਦੇ ਨੇ। ਫਰਸ਼ੀ ਸਲਵਾਰ ਨਾਲ ਜਿਹੜੀਆਂ ਸ਼ਰਟਾਂ ਹੁੰਦੀਆਂ ਨੇ, ਬਿਨਾਂ ਦੁਪੱਟੇ ਤੋਂ ਵੀ ਆਪਾਂ ਵੀਅਰ ਕਰ ਸਕਦੇ ਹਾਂ ਤੇ ਦੁਪੱਟੇ ਨਾਲ ਵੀ, ਦੁਪੱਟੇ ਨਾਲ ਸੋਹਣਾ ਲੱਗਦਾ। ਹਾਂਜੀ, ਤਾਂ ਜਿਹੜਾ ਇਹ ਵਾਲਾ ਸੂਟ ਆ, ਇਹ ਵੀ ਪਰਪਲ ਰਹੂਗਾ ਜੀ। ਇਹਦੇ ਆਪਾਂ ਜਿਹੜਾ ਫਲਾਵਰ ਹੈ, ਇਹ ਤੁਸੀਂ ਦੇਖਿਆ ਹੋਣਾ, ਬਹੁਤ ਹੀ ਇਹ ਵੀ ਹੈਗਾ ਗਾ ਫਲਾਵਰ ਬਹੁਤ ਜ਼ਿਆਦਾ ਸੂਟਾਂ ਦੇ ਉੱਪਰ ਪਾਇਆ ਹੋਇਆ ਆਪਾਂ ਪਹਿਲਾਂ ਵੀ, ਬਟ ਇਹ ਸੂਟ ਕਸਟਮਰ ਕੋਲ ਸੀਗਾ ਇੱਦਾਂ ਹੀ ਚੈੱਕ ਵਾਲਾ, ਠੀਕ ਆ। ਆਪਾਂ ਉਹਨੂੰ ਇੱਕ ਨਵੀਂ ਲੁੱਕ ਦਿੱਤੀ ਆ। ਇਹਦੇ ਆਪਾਂ ਬਾਹਾਂ ਦੇ ਉੱਪਰ ਇਸ ਤਰ੍ਹਾਂ ਫਲਾਵਰ ਪਾ ਕੇ ਤੇ ਆਪਾਂ ਨਾ ਇਹਦੇ ਵੀ ਸੈਂਟਰ ਦੇ ਵਿੱਚ ਇੱਕ ਫਲਾਵਰ ਪਾਇਆ, ਦੋ ਨਹੀਂ ਪਾਏ, ਇੱਕ ਸੈਂਟਰ ਦੇ ਵਿੱਚ ਪਾ ਕੇ ਇਹ ਵਾਲੀ ਜਿਹੜੀ ਹੈਗੀ ਆ ਲੇਸ ਡਿਜ਼ਾਈਨ ਕਰਕੇ ਬਹੁਤ ਹੀ ਸੋਹਣਾ ਜਿਹਾ ਜਿਹੜਾ ਹੈਗਾ ਉਹ ਸੂਟ ਬਣ ਗਿਆ। ਤੁਹਾਡੇ ਕੋਲੇ ਵੀ ਕਈ ਵਾਰੀ ਘਰੇ ਆਪਣੇ ਕੋਲੇ ਸੂਟ ਪਏ ਹੁੰਦੇ ਆ ਇਸ ਤਰ੍ਹਾਂ ਦੇ ਚੈੱਕ ਵਾਲੇ, ਤਾਂ ਉਹਨੂੰ ਤੁਸੀਂ ਜਿਹੜਾ ਹੈਗਾ ਇਸ ਤਰ੍ਹਾਂ ਸੋਹਣਾ ਜਿਹਾ ਡਿਜ਼ਾਈਨਰ ਫਲਾਵਰ ਕੋਈ ਪਾ ਕੇ ਡਿਜ਼ਾਈਨਰ ਸੂਟ ਬਣਾ ਸਕਦੇ ਹੋ। ਲਾਈਟ weight ਵੀ ਹੈ, ਜ਼ਿਆਦਾ ਵਰਕ ਵੀ ਨਹੀਂ ਤੇ ਲੁੱਕ ਵੀ ਦੇਖੋ ਤੁਸੀਂ ਕਿੰਨੀ ਸੋਹਣੀ ਬਣ ਕੇ ਆਈ ਹੈ। ਤੇ ਜਿਹੜੇ ਆਪਣੇ ਚੈਨਲ ਤੇ ਪਹਿਲੀ ਵਾਰ ਨੇ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ ਤੇ ਚਲਦੀ ਚਲਦੀ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਤੁਹਾਨੂੰ ਜਿਹੜੀ ਸਾਡੀ ਵੀਡੀਓ ਕਿੱਦਾਂ ਦੀ ਲੱਗਦੀ ਹੈ। ਤਾਂ ਹਾਂਜੀ, ਮੇਰੀ ਇੱਕ ਇਹ ਰਿਕੁਐਸਟ ਸੀਗੀ ਵੀ ਜਿਨ੍ਹਾਂ ਨੇ ਹੈਂਡ ਵਰਕ ਕਰਵਾਉਣਾ, ਹੈਂਡ ਵਰਕ ਦੇ ਆਰਡਰ ਦੇਣੇ ਆ, ਉਹ ਪਲੀਜ਼ ਵਿਆਹ ਸ਼ਾਦੀ ਲਈ ਉਹ ਪਹਿਲਾਂ ਹੀ ਦੇ ਦਿਓ, ਕਿਉਂਕਿ ਮੌਕੇ 'ਤੇ ਕੰਮ ਬਹੁਤ ਜ਼ਿਆਦਾ ਔਖਾ ਹੋ ਜਾਂਦਾ ਹੈ ਨਾ। ਜਦੋਂ ਤੁਸੀਂ ਮੌਕੇ 'ਤੇ ਮੀਨਜ਼ 15-20 ਦਿਨ ਰਹਿੰਦੇ ਹੁੰਦੇ ਮੈਰਿਜ 'ਚ, ਫਿਰ ਤੁਸੀਂ ਕਹਿੰਦੇ ਹੋ ਵੀ ਸਾਨੂੰ ਛੇਤੀ ਜਲਦੀ ਰੈਡੀ ਕਰਕੇ ਦਿਓ, ਉਹ ਪੋਸੀਬਲ ਨਹੀਂ ਹੈ ਜੀ। ਪਲੀਜ਼ ਜਿਹੜਾ ਤੁਸੀਂ ਕਹਿੰਦੇ ਹੋ ਵੀ 15 ਤੋਂ 20 ਦਿਨ ਤਾਂ ਕਾਰੀਗਰ ਲੈਂਦਾ ਹੀ ਲੈਂਦਾ ਹੈਂਡ ਵਰਕ ਕਰਨ ਲੱਗਿਆ ਹੈ ਨਾ, ਤਾਂ ਪਲੀਜ਼ ਤੁਸੀਂ ਪਹਿਲਾਂ ਹੀ ਸਾਨੂੰ ਔਡਰ ਦਿਓ। WhatsApp number ਮੈਂ ਨੀਚੇ ਮੈਂਸ਼ਨ ਕਰ ਦੂੰਗੀ, ਉਸ 'ਤੇ ਤੁਸੀਂ ਆਪਣਾ ਔਡਰ ਦੇ ਸਕਦੇ ਹੋ। ਜਿਹੜੀ ਸੂਟ ਦਾ ਹੈਗਾ ਸਟੱਫ ਆ, ਉਹ ਸਾਨੂੰ ਤੁਸੀਂ ਦੱਸੋਗੇ, ਸਟੱਫ ਦੇ ਅਕੋਰਡਿੰਗ ਜਿਹੜੀ ਹੈਗੀ ਪੇਮੈਂਟ ਆ, ਹਾਫ ਪੇਮੈਂਟ ਪਹਿਲਾਂ ਲਿੱਤੀ ਜਾਊਗੀ ਜੀ, ਜਿਹੜੀ ਦੂਸਰੀ ਪੇਮੈਂਟ ਹਾਫ ਹੋਊਗੀ ਉਹ ਜਦੋਂ ਸੂਟ ਤੁਹਾਡੇ ਰੈਡੀ ਹੋ ਗਏ ਉਹ ਉਦੋਂ ਲਿੱਤੀ ਜਾਊਗੀ। ਤੁਸੀਂ ਦੁਨੀਆ ਦੇ ਕਿਸੇ ਵੀ ਕੋਨੇ 'ਚ ਬੈਠੇ ਹੋ, ਵਰਲਡ ਵਾਈਡ ਸ਼ਿਪਿੰਗ ਆਪਣੀ ਜਿਹੜੀ ਹੈਗੀ ਅਵੇਲੇਬਲ ਆ। ਤੁਸੀਂ ਕਿਤੇ ਵੀ ਬੈਠੋ, ਸਾਡਾ ਸੂਟ ਜਿਹੜਾ ਹੈਗਾ ਤਿਆਰ ਹੋ ਕੇ ਤੁਹਾਡੇ ਘਰ ਤੱਕ ਜ਼ਰੂਰ ਪਹੁੰਚੂਗਾ, ਠੀਕ ਹੈ ਜੀ। ਹਾਂਜੀ, ਚਲੋ ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਨਾਲ। ਅੱਜ ਵਾਲੇ ਸੂਟ ਸਾਡੇ ਕਿੱਦਾਂ ਦੇ ਲੱਗੇ, ਕਮੈਂਟ ਕਰਕੇ ਜ਼ਰੂਰ ਦੱਸਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।